On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ punjab ਪੁਲਿਸ kharar ਦੀ ਬੰਗਾਲਾ ਬਸਤੀ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੰਗਾਲਾ ਬਸਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਸਰਚ ਆਪਰੇਸ਼ਨ ਹੈ ਜਿਹੜਾ ਕਿ ਚਲਾਇਆ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ punjab ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੇ ਵੀ ਲੋਕ ਨਸ਼ੇ ਦਾ ਸੇਵਨ ਕਰਦੇ ਨੇ ਜਾਂ ਫਿਰ ਨਸ਼ੇ ਨੂੰ ਵੇਚਦੇ ਨੇ, ਉਹਨਾਂ ਦੇ ਖਿਲਾਫ ਲਗਾਤਾਰ punjab ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬਸਤੀ ਬੰਗਾਲਾ ਬਸਤੀ ਜਿਹੜੀ ਕਿ kharar ਦੀ ਹੈ, ਉੱਥੇ ਵੀ punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰ ਦੇ ਵਿੱਚ ਜਿਹੜਾ ਕਿ ਸਰਚ ਆਪਰੇਸ਼ਨ ਹੈ ਜਿਹੜਾ ਕਿ ਚਲਾਇਆ ਜਾ ਰਿਹਾ ਹੈ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਮੌਕੇ ਤੇ ਮੌਜੂਦ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਆਪਰੇਸ਼ਨ ਕਰ ਰਹੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਮਾਨਯੋਗ ਡੀਜੀਪੀ ਸਾਹਿਬ ਤੇ ਡੀਜੀ ਸਾਹਿਬ, ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ, ਉਸੇ ਦੇ ਰੂਟੀਨ ਦੇ ਵਿੱਚ ਅੱਜ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਲਗਭਗ ਚਾਰ ਤੋਂ ਪੰਜ ਜਗ੍ਹਾ ਦੇ ਵਿੱਚ ਅਲੱਗ-ਅਲੱਗ ਗਜ਼ਟਿਡ ਅਫਸਰ ਲਗਭਗ ਸਾਢੇ ਪੰਜ ਸੌ ਛੇ ਸੌ ਕਰੀਬ ਦੀ ਫੋਰਸ ਦੇ ਨਾਲ ਕਾਸੋ ਆਪਰੇਸ਼ਨ ਚੱਲ ਰਹੇ ਨੇ, ਜਿਹੜਾ ਕਿ ਕੋਆਰਡੀਨੇਟ ਸਰਚ ਆਪਰੇਸ਼ਨ ਹੈ। ਤੇ ਅਸੀਂ ਇੱਥੇ ਆ ਜਿਹੜੀ ਆ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਇੱਥੇ ਸਾਡੇ ਕੋਲ ਇੱਥੇ ਇਹਨੂੰ ਮੰਨਿਆ ਜਾਂਦਾ ਵੀ ਇੱਥੇ ਕਾਫੀ ਸੇਲ ਪਰਚੇਜ਼ ਹੁੰਦੀ ਹੈ ਡਰੱਗਸ ਦੀ, ਤੇ ਇੱਥੇ ਕਾਫੀ ਐਂਟੀ ਸੋਸ਼ਲ ਐਲੀਮੈਂਟਸ ਜਿਹੜੀ ਇੱਥੋਂ ਖਰੀਦੋ ਫਰੋਖਤ ਕਰਦੇ ਨੇ। ਸੋ ਉਹਦੇ ਮੱਦੇਨਜ਼ਰ ਹੀ ਇੱਥੇ ਸਾਡੇ ਵੱਲੋਂ ਘੱਟੋ ਘੱਟ ਸਵਾ ਸੌ ਦੇ ਕਰੀਬ ਮੁਲਾਜ਼ਮ ਸੀਗੇ, ਮੁਲਾਜ਼ਮ ਨੇ ਪੁਲਿਸ ਦੇ, ਦੋ ਜੀਓ ਆਪਣੇ ਦੋ ਡੀਐਸਪੀ ਤੇ ਮੈਂ ਮੇਰੀ ਨਿਗਰਾਨੀ ਹੇਠ ਇੱਥੇ ਆਪਰੇਸ਼ਨ ਚੱਲ ਰਿਹਾ। ਤੇ ਇੱਥੇ ਜਿਹੜੇ ਵੀ ਬੰਦੇ ਸਾਡੇ ਕੋਲ ਸਾਨੂੰ ਲੱਗ ਰਹੇ ਨੇ ਵੀ ਹਾਂ ਵੀ ਸ਼ੱਕੀ ਨੇ, ਉਹਨਾਂ ਦੇ ਸਰਚ ਕੀਤੀ ਜਾ ਰਹੀ ਹੈ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਹਦੇ ਨਾਲ ਲੋਕਾਂ 'ਚ ਕੌਨਫੀਡੈਂਸ ਜਗਾਇਆ ਜਾ ਰਿਹਾ ਵੀ ਜਿਹੜੀ ਪੁਲਿਸ ਹੈ ਉਹ ਹਮੇਸ਼ਾ ਐਂਟੀ ਸੋਸ਼ਲ ਐਲੀਮੈਂਟਸ ਜਾਂ ਨਸ਼ਾ ਸਮਗਲਰਾਂ ਦੇ ਖਿਲਾਫ ਜਿਹੜੀ ਹੈਗੀ ਹੈ ਉਹ ਬੁਲੰਦ ਆਪਣੇ ਹੌਸਲੇ ਬੁਲੰਦ ਨੇ ਉਹਨਾਂ ਦੇ, ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਹਮੇਸ਼ਾ ਕਰਦੀ ਰਹੂਗੀ। Thank you.
ਜਿਹੜਾ ਸਰ ਤੁਸੀਂ ਕਾਸੋ ਆਪਰੇਸ਼ਨ ਨਾਲ ਲੋਕਾਂ ਦੇ ਮਕਾਨ ਢਾਉਣਾ ਸ਼ੁਰੂ ਕੀਤਾ ਹੋਇਆ, ਜਿਹੜੇ ਬਾਹਰ ਦੇ ਲੋਕਾਂ ਦੇ ਲੋਕ ਨੇ ਇੱਥੇ ਆ ਕੇ, ਜਿਹੜੇ ਆਪਣੀ ਯੂਪੀ ਬਹਿ ਕੇ ਹੋਰ ਕਦੇ ਇੱਥੇ ਸਮਗਲਿੰਗ ਕਰਦੇ, ਕੋਈ ਪਰਚੇ ਦਰਜ ਹੋਵੇ, ਉਹਨਾਂ ਵਾਸਤੇ ਪੁਲਿਸ ਦਾ ਕੀ ਤਿਆਰ ਹੈ?
ਦੇਖੋ ਜੀ, ਅਸੀਂ ਪ੍ਰੋਪਰ ਇਹ 'ਚ ਵੈਰੀਫਾਈ ਕਰਕੇ ਫਿਰ ਹੀ ਡੈਮੋਲੀਸ਼ਨ ਕਰਦੇ ਹਾਂ। ਜਿਹਦੇ ਘਰ 'ਤੇ ਜਿਹੜਾ ਕਿ ਹਾਂ ਵੀ ਜਿਹੜੀ ਦੋ ਪ੍ਰੋਸੀਜਰ ਨੇ, ਇੱਕ ਤਾਂ ਜਿਹੜਾ ਸਾਡਾ ਪ੍ਰੋਸੀਜਰ ਹੈਗਾ ਐਨਡੀਪੀਐਸ ਐਕਟ ਦਾ, ਉਹ 'ਚ ਅਸੀਂ ਸੀਲ ਕਰਾਉਂਦੇ ਹਾਂ। ਜਿਹੜੇ ਹੋਰ ਬੰਦੇ ਨੇ ਜਿਹੜੇ ਨਹੀਂ ਹਟਦੇ ਔਰ ਜਿਨ੍ਹਾਂ ਦੇ ਇਲੀਗਲ ਸਟਰਕਚਰਸ ਬਣੇ ਹੋਏ ਨੇ, ਉਹ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਜਿਨ੍ਹਾਂ ਦੇ ਇਲੀਗਲ ਸਟਰਕਚਰ ਕਬਜ਼ੇ ਨੇ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਾੜੀ ਉਹਨਾਂ ਦੀ ਰੈਪੂਟੇਸ਼ਨ ਹੈਗੀ ਹੈ, ਸੋ ਫਿਰ ਉਹ ਪ੍ਰੋਪਰ ਪ੍ਰੋਸੀਜਰ ਅਸੀਂ ਜੋ ਵੀ ਕਾਰਵਾਈ ਕਰਦੇ ਹਾਂ।
ਨਹੀਂ ਸਰ, ਜਿਹੜੇ punjab ਤੋਂ ਬਾਹਰ ਦੇ ਸਮਗਲਰ ਨੇ, ਜਿਨ੍ਹਾਂ ਪਰ ਫਿਰ ਥਾਣਿਆਂ ਦੇ ਵਿੱਚ ਪਰਚੇ ਦਰਜ ਹੋਏ ਵੇ, ਉਹਨਾਂ ਵਾਸਤੇ ਕੀ ਸਖਤੀ ਹੈ?
ਹਾਂਜੀ, ਉਹਨਾਂ ਬਾਰੇ ਵੀ ਜੀ, ਉਹਨਾਂ ਦੇ ਬਾਰੇ ਵੀ ਕਾਰਵਾਈ ਚੱਲ ਰਹੀ ਹੈ।
On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ punjab ਪੁਲਿਸ kharar ਦੀ ਬੰਗਾਲਾ ਬਸਤੀ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੰਗਾਲਾ ਬਸਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਸਰਚ ਆਪਰੇਸ਼ਨ ਹੈ ਜਿਹੜਾ ਕਿ ਚਲਾਇਆ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ punjab ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੇ ਵੀ ਲੋਕ ਨਸ਼ੇ ਦਾ ਸੇਵਨ ਕਰਦੇ ਨੇ ਜਾਂ ਫਿਰ ਨਸ਼ੇ ਨੂੰ ਵੇਚਦੇ ਨੇ, ਉਹਨਾਂ ਦੇ ਖਿਲਾਫ ਲਗਾਤਾਰ punjab ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਤੇ ਤੁਹਾਨੂੰ ਦੱਸ ਦਈਏ ਕਿ ਬਸਤੀ ਬੰਗਾਲਾ ਬਸਤੀ ਜਿਹੜੀ ਕਿ kharar ਦੀ ਹੈ, ਉੱਥੇ ਵੀ punjab ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰ ਦੇ ਵਿੱਚ ਜਿਹੜਾ ਕਿ ਸਰਚ ਆਪਰੇਸ਼ਨ ਹੈ ਜਿਹੜਾ ਕਿ ਚਲਾਇਆ ਜਾ ਰਿਹਾ ਹੈ। ਪਰ ਇਸ ਸਾਰੇ ਮਾਮਲੇ ਤੋਂ ਬਾਅਦ ਮੌਕੇ ਤੇ ਮੌਜੂਦ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਆਪਰੇਸ਼ਨ ਕਰ ਰਹੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਮਾਨਯੋਗ ਡੀਜੀਪੀ ਸਾਹਿਬ ਤੇ ਡੀਜੀ ਸਾਹਿਬ, ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚੱਲਦੀ ਰਹਿੰਦੀ ਹੈ, ਉਸੇ ਦੇ ਰੂਟੀਨ ਦੇ ਵਿੱਚ ਅੱਜ ਸਾਡੇ ਸਾਰੇ ਜ਼ਿਲ੍ਹੇ ਦੇ ਵਿੱਚ ਲਗਭਗ ਚਾਰ ਤੋਂ ਪੰਜ ਜਗ੍ਹਾ ਦੇ ਵਿੱਚ ਅਲੱਗ-ਅਲੱਗ ਗਜ਼ਟਿਡ ਅਫਸਰ ਲਗਭਗ ਸਾਢੇ ਪੰਜ ਸੌ ਛੇ ਸੌ ਕਰੀਬ ਦੀ ਫੋਰਸ ਦੇ ਨਾਲ ਕਾਸੋ ਆਪਰੇਸ਼ਨ ਚੱਲ ਰਹੇ ਨੇ, ਜਿਹੜਾ ਕਿ ਕੋਆਰਡੀਨੇਟ ਸਰਚ ਆਪਰੇਸ਼ਨ ਹੈ। ਤੇ ਅਸੀਂ ਇੱਥੇ ਆ ਜਿਹੜੀ ਆ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇੱਥੇ ਇੱਥੇ ਸਾਡੇ ਕੋਲ ਇੱਥੇ ਇਹਨੂੰ ਮੰਨਿਆ ਜਾਂਦਾ ਵੀ ਇੱਥੇ ਕਾਫੀ ਸੇਲ ਪਰਚੇਜ਼ ਹੁੰਦੀ ਹੈ ਡਰੱਗਸ ਦੀ, ਤੇ ਇੱਥੇ ਕਾਫੀ ਐਂਟੀ ਸੋਸ਼ਲ ਐਲੀਮੈਂਟਸ ਜਿਹੜੀ ਇੱਥੋਂ ਖਰੀਦੋ ਫਰੋਖਤ ਕਰਦੇ ਨੇ। ਸੋ ਉਹਦੇ ਮੱਦੇਨਜ਼ਰ ਹੀ ਇੱਥੇ ਸਾਡੇ ਵੱਲੋਂ ਘੱਟੋ ਘੱਟ ਸਵਾ ਸੌ ਦੇ ਕਰੀਬ ਮੁਲਾਜ਼ਮ ਸੀਗੇ, ਮੁਲਾਜ਼ਮ ਨੇ ਪੁਲਿਸ ਦੇ, ਦੋ ਜੀਓ ਆਪਣੇ ਦੋ ਡੀਐਸਪੀ ਤੇ ਮੈਂ, ਮੇਰੀ ਨਿਗਰਾਨੀ ਹੇਠ ਇੱਥੇ ਆਪਰੇਸ਼ਨ ਚੱਲ ਰਿਹਾ। ਤੇ ਇੱਥੇ ਜਿਹੜੇ ਵੀ ਬੰਦੇ ਸਾਡੇ ਕੋਲ ਸਾਨੂੰ ਲੱਗ ਰਹੇ ਨੇ ਵੀ ਹਾਂ ਵੀ ਸ਼ੱਕੀ ਨੇ, ਉਹਨਾਂ ਦੇ ਸਰਚ ਕੀਤੀ ਜਾ ਰਹੀ ਹੈ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਹਦੇ ਨਾਲ ਲੋਕਾਂ 'ਚ ਕੌਨਫੀਡੈਂਸ ਜਗਾਇਆ ਜਾ ਰਿਹਾ ਵੀ ਜਿਹੜੀ ਪੁਲਿਸ ਹੈ ਉਹ ਹਮੇਸ਼ਾ ਐਂਟੀ ਸੋਸ਼ਲ ਐਲੀਮੈਂਟਸ ਜਾਂ ਨਸ਼ਾ ਸਮਗਲਰਾਂ ਦੇ ਖਿਲਾਫ ਜਿਹੜੀ ਹੈਗੀ ਹੈ ਉਹ ਬੁਲੰਦ ਆਪਣੇ ਹੌਸਲੇ ਬੁਲੰਦ ਨੇ ਉਹਨਾਂ ਦੇ, ਤੇ ਉਹਨਾਂ ਦੇ ਖਿਲਾਫ ਕਾਰਵਾਈ ਹਮੇਸ਼ਾ ਕਰਦੀ ਰਹੂਗੀ।
ਜਿਹੜਾ ਸਰ ਤੁਸੀਂ ਕਾਸੋ ਆਪਰੇਸ਼ਨ ਨਾਲ ਲੋਕਾਂ ਦੇ ਮਕਾਨ ਢਾਉਣਾ ਸ਼ੁਰੂ ਕੀਤਾ ਹੋਇਆ, ਜਿਹੜੇ ਬਾਹਰ ਦੇ ਲੋਕਾਂ ਦੇ ਲੋਕ ਨੇ ਇੱਥੇ ਆ ਕੇ, ਜਿਹੜੇ ਆਪਣੇ ਯੂਪੀ ਬਹਿ ਕੇ ਹੋਰ ਕਦੇ ਇੱਥੇ ਸਮਗਲਿੰਗ ਕਰਦੇ, ਕੋਈ ਪਰਚੇ ਦਰਜ ਹੋਵੇ, ਉਹਨਾਂ ਵਾਸਤੇ ਪੁਲਿਸ ਦਾ ਕੀ ਇਖਤਿਆਰ ਹੈ?
ਦੇਖੋ ਜੀ, ਅਸੀਂ ਪ੍ਰੋਪਰ ਇਹ 'ਚ ਵੈਰੀਫਾਈ ਕਰਕੇ ਫਿਰ ਹੀ ਡੈਮੋਲੀਸ਼ਨ ਕਰਦੇ ਹਾਂ। ਜਿਹਦੇ ਘਰ ਤੇ ਜਿਹੜਾ ਕਿ ਹਾਂ ਵੀ ਜਿਹੜੀ ਦੋ ਪ੍ਰੋਸੀਜਰ ਨੇ, ਇੱਕ ਤਾਂ ਜਿਹੜਾ ਸਾਡਾ ਪ੍ਰੋਸੀਜਰ ਹੈਗਾ ਐਨਡੀਪੀਐਸ ਐਕਟ ਦਾ, ਉਹ 'ਚ ਅਸੀਂ ਸੀਲ ਕਰਾਉਂਦੇ ਹਾਂ। ਜਿਹੜੇ ਹੋਰ ਬੰਦੇ ਨੇ ਜਿਹੜੇ ਨਹੀਂ ਹਟਦੇ ਔਰ ਜਿਨ੍ਹਾਂ ਦੇ ਇਲੀਗਲ ਸਟਰਕਚਰਸ ਬਣੇ ਹੋਏ ਨੇ, ਉਹ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਜਿਨ੍ਹਾਂ ਦੇ ਇਲੀਗਲ ਸਟਰਕਚਰ ਕਬਜ਼ੇ ਨੇ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਾੜੀ ਉਹਨਾਂ ਦੀ ਰੈਪੂਟੇਸ਼ਨ ਹੈਗੀ ਹੈ, ਸੋ ਫਿਰ ਉਹ ਪ੍ਰੋਪਰ ਪ੍ਰੋਸੀਜਰ ਅਸੀਂ ਜੋ ਵੀ ਕਾਰਵਾਈ ਕਰਦੇ ਹਾਂ।
ਨਹੀਂ ਸਰ, ਜਿਹੜੇ punjab ਤੋਂ ਬਾਹਰ ਦੇ ਸਮਗਲਰ ਨੇ, ਜਿਨ੍ਹਾਂ ਪਰ ਫਿਰ ਥਾਣਿਆਂ ਦੇ ਵਿੱਚ ਪਰਚੇ ਦਰਜ ਹੋਏ ਵੇ, ਉਹਨਾਂ ਵਾਸਤੇ ਕੀ ਸਖਤੀ ਹੈ?
ਹਾਂਜੀ, ਉਹਨਾਂ ਬਾਰੇ ਵੀ ਜੀ, ਉਹਨਾਂ ਦੇ ਬਾਰੇ ਵੀ ਕਾਰਵਾਈ ਚੱਲ ਰਹੀ ਹੈ। ਉਹਨਾਂ ਦੇ ਬਾਰੇ।